ਸਤਿ ਸ਼੍ਰੀ ਅਕਾਲ ਜੀ, ਮੈਂ ਕਬੱਡੀ ਪਲੇਅਰ ਜਸ ਸ਼ਰਮਾ ਤੇ ਇੱਥੇ ਬੁਢਲਾਡਾ ਸਟੇਡੀਅਮ, ਗੁਰੂ ਤੇਗ ਬਹਾਦਰ ਸਟੇਡੀਅਮ 'ਚ ਅਸੀਂ ਪ੍ਰੈਕਟਿਸ ਕਰਦੇ ਹਾਂ ਜੀ ਤੇ ਸੋਨੂ ਵੀਰੇ ਵੱਲੋਂ ਸਾਡਾ ਗਰਾਊਂਡ ਤਿਆਰ ਕੀਤਾ ਗਿਆ ਜੀ ਤੇ ਵਧੀਆ ਸਹੂਲਤਾਂ ਨੇ ਜੀ ਤੇ ਦੋ ਟਾਈਮ ਪ੍ਰੈਕਟਿਸ ਚੱਲਦੀ ਹੈ ਜੀ, ਸਵੇਰ ਸ਼ਾਮ ਜੀ। ਸਵੇਰੇ 5:30 ਤੋਂ 7:30 ਜੀ ਤੇ ਸ਼ਾਮ ਨੂੰ 5:30 ਤੋਂ 7:30 ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸਤੂਤੀ ਹੈ ਤੇ ਮੈਂ 400 ਮੀਟਰ ਤੇ 200 ਮੀਟਰ ਦੀ ਨੈਸ਼ਨਲ ਐਥਲੀਟ ਹਾਂ। ਅੱਜ ਸੋਨੂ ਵੀਰੇ ਵੱਲੋਂ ਸਾਡੇ ਸਟੇਡੀਅਮ, ਗੁਰੂ ਤੇਗ ਬਹਾਦਰ ਜੀ ਸਟੇਡੀਅਮ 'ਚ ਐਥਲੈਟਿਕ ਮੀਟ ਕਰਾਈ ਗਈ, ਜਿਸ ਵਿੱਚ ਪੰਜਾਬ ਪੁਲਿਸ ਜੋ ਭਰਤੀ ਕਰਨਾ ਚਾਹੁੰਦੇ ਨੇ ਜਾਂ ਫਿਰ ਆਰਮੀ 'ਚ ਭਰਤੀ ਲੈਣਾ ਚਾਹੁੰਦੇ ਨੇ ਤੇ ਐਥਲੀਟਾਂ ਵੱਲੋਂ ਵੀ ਭਾਗ ਲਿੱਤਾ ਗਿਆ। ਇਹ ਵੀਰੇ ਦਾ ਇੱਕ ਬਹੁਤ ਵਧੀਆ ਉਪਰਾਲਾ ਸੀ ਕਿ ਉਹਨਾਂ ਨੇ ਸਾਰੇ ਕੁੜੀਆਂ ਤੇ ਮੁੰਡਿਆਂ ਨੂੰ ਐਨਕਰੇਜ ਕੀਤਾ ਕਿ ਉਹ ਵੱਧ ਤੋਂ ਵੱਧ ਖੇਡਾਂ 'ਚ ਭਾਗ ਲੈਣ ਤੇ ਨਸ਼ਿਆਂ ਤੋਂ ਦੂਰ ਰਹਿਣ। ਤੇ ਮੈਂ ਵੀਰੇ ਦੇ ਇਸ ਉਪਰਾਲੇ ਦੇ ਬਹੁਤ ਧੰਨਵਾਦੀ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰੋਹਿਤ ਚਾਮ ਅੱਜ ਇੱਥੇ ਬੁਢਲਾਡਾ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਦੇ ਵਿੱਚ ਪਹੁੰਚਿਆ ਹਾਂ। ਸਾਰੇ ਹੀ ਦੂਰ ਦੂਰੋਂ ਆਏ ਖਿਡਾਰੀਆਂ ਦਾ ਤਹਿ ਦਿਲੋਂ ਸਵਾਗਤ ਕਰਦਾ ਹਾਂ, ਸਾਰੇ ਕੋਚ ਸਾਹਿਬਾਨਾਂ ਦਾ ਔਰ ਸਾਡੀਆਂ ਬੁਢਲਾਡਾ ਦੀਆਂ ਜੋ ਵੀ ਸੰਸਥਾਵਾਂ ਆਈਆਂ ਨੇ, ਮਾਤਾ ਗੁਜਰੀ ਭਲਾਈ ਕਲੱਬ, ਹੋਰ ਸੰਸਥਾਵਾਂ, ਔਰ ਸਪੈਸ਼ਲੀ ਧੰਨਵਾਦ ਕਰਦੇ ਹਾਂ ਸਾਡੇ ਕੋਚ ਸਾਹਿਬਾਨ ਕੁਲਦੀਪ ਜੀ ਦਾ, ਸੋਨੂ ਫੌਜੀ ਜੀ ਦਾ, ਬਲਜਿੰਦਰ ਫੌਜੀ ਦਾ ਔਰ ਸਾਡੇ ਹਰਵਿੰਦਰ ਕਾਲਾ ਜੀ ਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਜਿਹੜਾ ਹੈਗਾ ਅੱਜ ਬਹੁਤ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਹੈ। ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਆਉਣ ਦੇ ਲਈ ਇੱਕ ਐਥਲੈਟਿਕ ਮੀਟ ਕਰਵਾਈ ਹੈ, ਜਿਸ ਦੇ ਨਾਲ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਅੱਗੇ ਵੈਕੈਂਸੀਜ਼ ਆ ਰਹੀਆਂ ਨੇ, ਜਿਵੇਂ ਪੰਜਾਬ ਪੁਲਿਸ, ਆਰਮੀ ਜਾਂ ਜੇਲ੍ਹ ਵਾਰਡਨ, ਇਹਨਾਂ ਦੇ ਲਈ ਬੱਚਿਆਂ ਨੂੰ ਤਿਆਰ ਕਰ ਰਹੇ ਹਨ ਔਰ ਪੰਜਾਬ ਦੇ ਵਿੱਚ ਆਪਣੇ ਯੂਥ ਨੂੰ ਸਪੋਰਟਸ ਵੱਲ ਅੱਗੇ ਲੈ ਕੇ ਜਾ ਰਹੇ ਹਨ। ਤਾਂ ਅਸੀਂ ਇਹ ਸਮਝਦੇ ਹਾਂ ਕਿ ਸਪੋਰਟਸ ਦੇ ਨਾਲ ਜੋ ਹੈ ਇੱਕ ਬੱਚੇ ਨੂੰ ਲੀਡਰਸ਼ਿਪ ਕੁਆਲਿਟੀਜ਼ ਔਰ ਟੀਮ ਵਰਕ ਸਿੱਖਣ ਨੂੰ ਮਿਲਦਾ ਹੈ। ਤਾਂ ਅਸੀਂ ਇਹਨਾਂ ਦੇ ਲਈ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਜੋ ਇਹ ਅੱਗੇ ਹੋਰ ਬਹੁਤ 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 ਇਸ ਕੰਮ ਨੂੰ ਚੰਗੇ ਤਰੀਕੇ ਨਾਲ ਕਰਦੇ ਰਹਿਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਇਹ ਸਟੇਡੀਅਮ ਦੇ ਵਿੱਚ ਪ੍ਰੋਗਰਾਮ ਕਰਾਇਆ ਗਿਆ, ਖੇਡਾਂ ਦਾ ਇੱਕ ਛੋਟਾ ਜਿਹਾ ਪ੍ਰੋਗਰਾਮ ਕਰਵਾਇਆ ਸੀ। ਇਹ ਤਾਂ ਕਰਕੇ ਕਰਵਾਇਆ ਜੋ ਸਾਡੀ ਜੋ ਨਵੀਂ ਪੀੜ੍ਹੀ ਹੈ, ਉਹਨੂੰ ਸੇਧ ਮਿਲ ਸਕੇ, ਤਾਂ ਜੋ ਨਸ਼ਿਆਂ ਤੋਂ ਨੌਜਵਾਨ ਬਚ ਸਕਣ, ਕਿਉਂਕਿ ਅੱਜ ਕੱਲ੍ਹ ਪੰਜਾਬ ਵਿੱਚ ਬੜਾ ਚੱਲ ਰਿਹਾ ਕਿ ਨਸ਼ਿਆਂ ਦਾ ਜੋ ਮੁਹਿੰਮਾਂ ਵੀ ਚਲਾਈਆਂ ਜਾ ਰਹੀਆਂ ਨੇ। ਪਰ ਉਹਦੇ ਨਾਲ ਨਾਲ ਮੈਂ ਚਾਹੁੰਦਾ ਕਿ ਇਹ ਜਿਹੇ ਖੇਡਾਂ ਜ਼ਰੂਰੀ ਕਰਵਾਉਣੀਆਂ ਜ਼ਰੂਰੀ ਨੇ ਸਰਕਾਰ ਨੂੰ, ਤੇ ਇਦਾਂ ਦੇ ਗਰਾਊਂਡਾਂ ਵੱਲ ਧਿਆਨ ਦਿੱਤਾ ਜਾਵੇ, ਤਾਂ ਜੋ ਜਿਹੜੇ ਖਿਡਾਰੀ ਨੇ ਇਹ ਗਰਾਊਂਡਾਂ 'ਚੋਂ ਉੱਠ ਕੇ ਪੰਜਾਬ ਪੁਲਿਸ ਜਾਂ ਆਰਮੀ ਵਿੱਚ ਜਾਂਦੇ ਨੇ, ਤਿਆਰੀ ਕਰਦੇ ਨੇ, ਇਹੀ ਗਰਾਊਂਡਾਂ 'ਚੋਂ ਜਾਂਦੇ ਨੇ। ਇਹ ਗਰਾਊਂਡਾਂ ਵਿੱਚ ਬਾਰਿਸ਼ ਪੈਂਦੀ ਹੈ, ਪਾਣੀ ਖੜਾ ਹੁੰਦਾ ਹੈ ਤੇ ਉਹ ਬੱਚੇ ਪਤਾ ਨਹੀਂ ਕਿੱਥੇ ਤਿਆਰੀ ਕਰਨਗੇ, ਕਿਉਂਕਿ ਹਰ ਆਪਾਂ ਬੁਢਲਾਡੇ ਦੇ ਗਰਾਊਂਡ ਦੇਖਦੇ ਹਾਂ, ਬੁਢਲਾਡਾ ਦਾ ਇੱਕੋ ਹੀ ਗਰਾਊਂਡ ਹੈ, ਸਟੇਡੀਅਮ ਹੈ। ਇਹ ਸਟੇਡੀਅਮ ਵਿੱਚ ਮੈਂ ਸਰਕਾਰ ਨੂੰ ਚਾਹੁੰਦਾ ਕਿ ਵਧੀਆ ਸਟੇਡੀਅਮ ਬਣਾਇਆ ਜਾਵੇ। ਆਪਣਾ ਤਹਿਸੀਲ ਲੈਵਲ ਦਾ ਸਟੇਡੀਅਮ ਹੈ। ਲੋਕਾਂ ਦੇ ਆਪਣੇ ਸਾਰੇ ਜ਼ਿਲ੍ਹਿਆਂ 'ਚ ਜਾ ਕੇ ਦੇਖੋ, ਕਿੰਨੇ ਸੋਹਣੇ ਸੋਹਣੇ ਸਟੇਡੀਅਮ ਦਿੱਤੇ ਹੋਏ ਨੇ, ਪਰ ਆਪਣੇ ਨੌਜਵਾਨਾਂ ਨੂੰ ਬਹੁਤ ਹੀ ਘੱਟ ਸਟੇਡੀਅਮ ਨੇ ਜਿਹੜੇ ਨੌਜਵਾਨ ਤਿਆਰੀ ਕਰ ਸਕਣ। ਤੇ ਅਸੀਂ ਇਸੇ ਕਰਕੇ ਇੱਕ ਛੋਟੀ ਜੀ ਪ੍ਰੋਗਰਾਮ ਕੀਤਾ ਸੀ ਆਪਣੇ ਵੱਲੋਂ ਸਾਰੇ ਨੌਜਵਾਨਾਂ ਨੇ ਮਿਲ ਕੇ, ਕਿ ਤਾਂ ਜੋ ਇਹ ਜੋ ਨੌਜਵਾਨ ਨੇ ਜਿਹੜੇ ਖੇਡਾਂ ਦੇ ਪ੍ਰਤੀ ਜਾ ਸਕਣ ਤੇ ਨਸ਼ਿਆਂ ਤੋਂ ਦੂਰ ਰਹਿਣ। ਤੇ ਇੱਕ ਸਾਡੇ ਇੱਥੇ ਅਸੀਂ ਅੱਜ ਇੱਕ ਉਦਘਾਟਨ ਵੀ ਕੀਤਾ ਗਿਆ ਕਬੱਡੀ ਟੀਮ ਦਾ, ਤੇ ਇੱਥੇ ਕਬੱਡੀ ਕੋਚ ਵੀ ਬੁਲਾਈ ਹੈ, ਤਾਂ ਜੋ ਜੋ ਖਿਡਾਰਨਾਂ ਇੱਥੇ ਖੇਡ ਕਬੱਡੀ ਨੂੰ ਇੰਟਰਸਟ ਰੱਖਦੀਆਂ ਨੇ, ਉਹ ਕਬੱਡੀ ਪ੍ਰਤੀ ਵੀ ਆ ਕੇ ਇੱਥੇ ਟ੍ਰੇਨਿੰਗ ਲੈ ਸਕਦੀਆਂ ਨੇ। ਤੇ ਮੈਂ ਇੰਨੇ ਕੁ ਦੱਸਣਾ ਚਾਹੁੰਦਾ ਕਿ ਸਾਰੇ ਖਿਡਾਰੀ ਨਸ਼ੇ ਤੋਂ ਦੂਰ ਰਹੋ, ਖੇਡਾਂ ਦਾ ਵੱਲ ਧਿਆਨ ਦਿਓ ਤੇ ਖੇਡੋ ਤੇ ਭਰਤੀ ਹੋ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਵਿੱਚ ਡੀਪੀ ਫਿਟਨੈਸ ਅਕੈਡਮੀ ਵੱਲੋਂ ਜੋ ਇਹ ਅੱਜ ਉਪਰਾਲਾ ਕੀਤਾ ਗਿਆ ਬੱਚਿਆਂ ਦੇ ਮੁਕਾਬਲੇ, ਜਿਹਦੇ ਵਿੱਚ ਲੰਮੀ ਦੌੜ, ਉੱਚੀ ਛਾਲ, ਉੱਚਾ ਹਾਈ ਜੰਪ, ਲੰਮਾ ਜੰਪ, ਉਹ ਸਾਰੀਆਂ ਖੇਡਾਂ ਹੋਈਆਂ ਨੇ। ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਭਾਗ ਲਿਆ। ਸੋ ਇਹ ਜ਼ਰੂਰੀ ਨੇ ਖੇਡਾਂ ਅੱਜ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ। ਬੱਚੇ ਖੇਡਾਂ ਵੱਲ ਜਾਣਗੇ ਤੇ ਇਸ ਤਰ੍ਹਾਂ ਉਹ ਫਿਰ ਨਸ਼ਿਆਂ ਤੋਂ ਦੂਰ ਹੋਣਗੇ। ਬਹੁਤ ਪਹਿਲਾਂ ਸਮੇਂ ਦੇ ਵਿੱਚ ਪੰਜਾਬ ਖੇਡਾਂ 'ਚ ਬਹੁਤ ਅੱਗੇ ਸੀ, ਵਿੱਚ ਜੇ ਪਛੜ ਗਿਆ ਸੀ, ਹੁਣ ਫੇਰ ਖੇਡਾਂ ਦੇ ਵਿੱਚ ਪੰਜਾਬ ਅੱਗੇ ਵਧ ਰਿਹਾ ਹੈ। ਸੋ ਇਹੋ ਜਿਹੇ ਉਪਰਾਲੇ ਜੋ ਸੰਸਥਾਵਾਂ ਕਰਨਗੀਆਂ ਤਾਂ ਬੱਚੇ ਜ਼ਰੂਰ ਅੱਗੇ ਵਧਣਗੇ। ਸੋ ਅੱਜ ਮਾਤਾ ਗੁਜਰੀ ਜੀ ਭਲਾਈ ਕੇਂਦਰ ਨੂੰ ਇਹਨਾਂ ਨੇ ਵਿਸ਼ੇਸ਼ ਤੌਰ ਤੇ ਬੁਲਾਇਆ, ਅਸੀਂ ਪਹੁੰਚੇ ਸੀਗੇ। ਸੋ ਇਹਨਾਂ ਦੇ ਉਪਰਾਲੇ ਦੀ ਅਸੀਂ ਤਾਰੀਫ ਕਰਦੇ ਹਾਂ। ਇਸ ਤਰ੍ਹਾਂ ਜਿੱਥੇ ਸਾਡੀ ਲੋੜ ਹੋਊਗੀ, ਅਸੀਂ ਸਹਿਯੋਗ ਦੇਣ ਨੂੰ ਤਿਆਰ ਹੈਗੇ ਹਾਂ। ਸੋ ਇਹਨਾਂ ਦਾ ਧੰਨਵਾਦ ਜੋ ਇਹ ਉਪਰਾਲਾ ਕੀਤਾ ਹੈ। ਜੋ ਪਹੁੰਚੇ ਨੇ ਸਭ ਦਾ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.